ਹਾਂਜੀ ਦੋਸਤੋ, ਫੇਸਬੁੱਕ YouTube ਤੇ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਟਰੈਕਟਰ ਮੰਡੀ ਤਲਵੰਡੀ ਸਾਬੋ ਜੀ। ਤੁਹਾਡੇ ਕੋਲ ਟਰੈਕਟਰ ਲੈ ਕੇ ਆਏ ਜੀ ਤਰਵੰਜਾ ਦਸ ਨਾਲ ਬਾਈਆਂ ਨਾਲ ਕਰਾਉਂਦੇ ਆ ਗੱਲ ਜੀ। ਤਰਵੰਜਾ ਦਸ ਟਰੈਕਟਰ ਹੈ ਜੀ, ਸਤਾਰਾਂ ਮਾਡਲ, ਪੰਜ ਲੱਖ ਪਚਾਸੀ ਹਜ਼ਾਰ ਰੁਪਿਆ ਰੇਟ ਹੈ ਜੀ। ਹਾਂਜੀ ਬਾਈ ਜੀ, ਟਾਇਰ ਟੂਰ ਕਿਵੇਂ ਹੈ ਜੀ ਇਹਦੇ? ਚਾਰੇ ਜਮਾ ਨਵੇਂ ਆ?
ਨਵੇਂ ਆ ਬਾਈ, ਨਵੇਂ।
ਚਾਰੇ ਜਮਾ ਨਵੇਂ ਟਾਇਰ ਹੈ ਜੀ। ਹਾਲਤ ਦੇਖ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਹੈ ਬਾਈ?
ਹਾਂਜੀ, ਓਰੀਜਨਲ ਸਾਰਾ।
ਸਾਰਾ ਓਰੀਜਨਲ ਟਰੈਕਟਰ ਹੈ ਜੀ। ਹਾਂ ਬਾਈ, ਕੀ ਨਾਂ ਹੈ ਤੇਰਾ?
ਬਲਵੀਰ ਆ ਬਾਈ।
ਬਲਵੀਰ ਸਿੰਘ, ਪਿੰਡ ਜੀ?
ਭਾਗੀ ਬਾਂਦਰ।
ਭਾਗੀ ਬਾਂਦਰ। ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਤਿਰਾਸੀ ਜ਼ੀਰੋ ਅਠੱਤਰ।
ਹਾਂਜੀ।
ਤੇਈ ਸੱਤ ਸੌ ਸੱਤਰ।
ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ। ਨਾਮ ਆਪਣਾ?
ਬਲਵੀਰ ਹੈ ਜੀ।
ਬਲਵੀਰ ਸਿੰਘ ਨਾਮ ਹੈ ਜੀ। ਇਹ ਤੁਸੀਂ ਪੰਜ ਲੱਖ ਪਚਾਸੀ ਹਜ਼ਾਰ ਰੁਪਿਆ ਰੇਟ ਪਾਇਆ ਜੀ। ਮੌਕੇ ਤੇ ਇਹ ਟਰੈਕਟਰ ਜੀ ਕਿੰਨੇ ਦਾ ਦਿਓਗੇ ਜੀ?
ਦੇ ਦਿਆਂਗੇ ਪਚੱਤਰ ਹਜ਼ਾਰ ਦਾ ਬਾਈ।
ਪੰਜ ਲੱਖ ਪਚੱਤਰ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ ਬਾਈ ਕਹਿੰਦਾ, ਬਾਕੀ ਸਿਰੇ ਮੌਕੇ ਤੇ ਮਾਣ ਤਾਣ ਕਰ ਦੂਗਾ। ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੇ ਕਿਸੇ ਨੇ ਤਰਵੰਜਾ ਦਸ ਟਰੈਕਟਰ ਲੈਣਾ ਜੀ। ਇਹ ਕੈ ਨੰਬਰ ਪਲਾਟ ਹੈ ਜੀ?
ਇਹ ਇਧਰੋਂ ਛੇ ਨੰਬਰ ਦੇ ਸਾਹਮਣੇ ਆ, ਪਿਛਲੇ ਪਾਸੇ ਆ।
ਛੇ ਨੰਬਰ ਦੇ ਜੀ, ਸੜਕ ਤੋਂ ਛੇ ਨੰਬਰ ਪਲਾਟ ਦੇ ਸਾਹਮਣੇ ਆ ਜੀ। ਸੜਕ ਤੋਂ ਲਾ ਲਓ ਪਿਛਲੇ ਪਾਸੇ ਆ, ਕਿੱਥੇ ਘੋੜੀਆਂ ਦਾ ਮੇਲਾ ਲੱਗਿਆ ਸੀਗਾ ਜੀ। ਇੱਧਰ ਆ ਗਿਆ ਜੀ ਹਾਲੈਂਡ ਪੈਂਹਠ ਸੌ ਜੀ। ਹਾਲੈਂਡ ਪੈਂਹਠ ਸੌ ਜੀ, ਦਸ ਮਾਡਲ ਹੈ ਜੀ, ਚਾਰ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਹੈ। ਤੇ ਟਾਇਰ ਟੂਰ ਕਿੰਨੇ ਕਾ ਜੀ ਇਹਦੇ?
ਨਵੇਂ ਟਾਇਰ।
ਜਮਾ ਨਵੇਂ ਟਾਇਰ ਹੈ ਜੀ। ਚੌਂਕੜਾ ਦੇਖ ਸਕਦੇ ਹੋ, ਟਰੈਕਟਰ ਬਿਲਕੁਲ ਸਾਫ਼ ਹੈ ਜੀ। ਤਿੰਨ ਸਪੀਡ ਹੈ ਜੀ ਇਹ?
ਤਿੰਨ ਸਪੀਡ, ਪਾਵਰ ਸਟੀਅਰਿੰਗ।
ਤਿੰਨ ਸਪੀਡ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਜੀ।
Distributor ਲੱਗਿਆ।
ਪੰਜਾਬ ਨੰਬਰ, ਬਠਿੰਡਾ ਨੰਬਰ ਹੈ ਜੀ।
ਬਠਿੰਡਾ ਨੰਬਰ।
ਬਾਕੀ ਸਿਰੇ ਤੁਹਾਡੀ ਬਾਈ ਨਾਲ ਗੱਲਬਾਤ ਕਰਾਉਂਦੇ ਆ ਜੀ, ਮੋਬਾਈਲ ਨੰਬਰ ਤੁਹਾਨੂੰ ਦਿੰਨੇ ਆ ਜੀ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਇੰਦਰਜੀਤ ਸਿੰਘ।
ਇੰਦਰਜੀਤ ਜੀ, ਪਿੰਡ?
ਮਾਹੀ ਨੰਗਲ।
ਮਾਹੀ ਨੰਗਲ ਜੀ। ਆਪਣਾ ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੁਰਾਸੀ।
ਹਾਂਜੀ।
ਪੰਤਾਲੀ ਛੇ ਸੌ ਸਤਾਈ।
ਦੁਬਾਰੇ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਚੁਰਾਸੀ।
ਹਾਂਜੀ।
ਪੰਤਾਲੀ ਛੇ ਸੌ ਸਤਾਈ।
ਇਹ ਮੋਬਾਈਲ ਨੰਬਰ ਹੈ ਜੀ। ਬਾਕੀ ਸਿਰੇ ਜੀ ਤੁਸੀਂ ਐ ਦੱਸਿਓ, ਚਾਰ ਲੱਖ ਪੈਂਹਠ ਹਜ਼ਾਰ ਰੁਪਿਆ ਡਿਮਾਂਡ ਪਾਈ ਹੈ ਜੀ, ਇਹ ਕਿੰਨੇ ਦਾ ਦਿਓਗੇ ਜੀ ਮੌਕੇ ਤੇ?
ਇਹ ਚਾਰ ਲੱਖ ਪੱਚੀ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ, ਹਾਂ ਜਾਂ ਨਾ।
ਹਾਂ- ਹਾਂ ਜਾਂ ਨਾ ਜੀ, ਪੂਰਾ ਫੁੱਲੀ ਡਿਸਕਾਊਂਟ ਕਰਤਾ ਜੀ। ਚਾਰ ਲੱਖ ਪੱਚੀ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਜੂ ਜੀ, ਹਾਂ ਜਾਂ ਨਾ ਬਸ। ਇਸ ਤੋਂ ਵੱਧ ਫਸਟ ਪਾਰਟੀ ਦਾ ਟਰੈਕਟਰ ਹੈ ਜੀ, ਇਸ ਤੋਂ ਬਾਅਦ ਨਹੀਂ ਬਸ ਕੋਈ ਮਾਣ ਤਾਣ ਵੀ ਹੁੰਦਾ।
ਫਸਟ ਪਾਰਟੀ ਦਾ ਟਰੈਕਟਰ।
ਹੁਣ ਤੁਹਾਨੂੰ ਜਮਾ ਸਿਰੇ ਦਾ ਫੁੱਲ ਰੇਟ ਘਟਾਤਾ ਜੀ ਇੱਕੇ ਲੱਖਤ। ਆਇਓ ਜੀ ਜੇ ਕਿਸੇ ਨੇ ਮੇਲਾ ਲੁੱਟਣਾ ਜੀ, ਜਮਾ ਆਫਰ ਹੀ ਹੈ ਜੀ। ਦੇਖ ਸਕਦੇ ਹੋ ਟਰੈਕਟਰ ਸਾਰਾ ਰਹਿਣ ਵਾਲਾ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ ਜੀ, ਧੰਨਵਾਦ ਜੀ।